ਪਹਿਲੀ ਬਰਸਾਤ ਨੇ ਹੀ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਪਿੰਡ ਦੋਦਾ ਦੇ ਵਿੱਚ ਹੋਈ ਤੇਜ਼ ਬਰਸਾਤ ਦੇ ਨਾਲ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਪੋਲ ਖੁੱਲ੍ਹ ਗਈ ਹੈ। ਦੱਸ ਦਈਏ ਕਿ ਲੱਖਾਂ ਦੀ ਲਾਗਤ ਦੇ ਨਾਲ ਥਾਪਰ ਮਾਡਲ ਦੇ ਤਹਿਤ ਛੱਪੜ ਦਾ ਨਿਰਮਾਣ ਕੀਤਾ ਗਿਆ ਸੀ। ਉੱਥੇ ਮੀਂਹ ਦੇ ਪਾਣੀ ਨੇ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਦਸਤਕ ਦੇ ਦਿੱਤੀ ਹੈ। ਪਾਣੀ ਛੱਪੜ ਦੇ ਵਿੱਚ ਓਵਰਫਲੋ ਹੋ ਕੇ ਜ਼ਿਆਦਾਤਰ ਘਰਾਂ ਦੇ ਵਿੱਚ ਪਹੁੰਚ ਗਿਆ ਹੈ ਤੇ ਉੱਥੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਪਾਣੀ ਦੇ ਵਿੱਚ ਡੁੱਬ ਗਿਆ ਹੈ। ਸਕੂਲ ਦੇ ਵਿੱਚ ਲੱਕ ਲੱਕ ਤੱਕ ਪਾਣੀ ਖੜਾ ਹੈ, ਜਿਸ ਕਾਰਨ ਸਕੂਲ ਬੰਦ ਕਰਨਾ ਪੈ ਰਿਹਾ ਹੈ। ਉੱਥੇ ਗੁਰਦੁਆਰਾ ਨਾਨਕਸਰ ਨੂੰ ਜਾਣ ਵਾਲਾ ਰਸਤਾ ਬੰਦ ਹੋ ਗਿਆ ਤੇ ਸੰਗਤ ਦਾ ਆਉਣਾ ਬਿਲਕੁਲ ਬੰਦ ਹੈ। ਦੱਸ ਦਈਏ ਕਿ ਇਸ ਤੋਂ ਇਲਾਵਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੋਲ ਲੰਘਦਾ ਰਸਤਾ ਵੀ ਬੰਦ ਹੋ ਚੁੱਕਾ ਹੈ, ਜਿੱਥੇ ਬਰਸਾਤ ਕਾਰਨ ਕਿਸਾਨਾਂ ਨੂੰ ਰਾਹਤ ਮਿਲੀ ਹੈ। ਉੱਥੇ ਪਿੰਡ ਦੇ ਵਿੱਚ ਬਾਰਿਸ਼ ਆਫਤ ਬਣ ਕੇ ਆਈ ਹੈ ਤੇ ਸਮੇਂ ਸਿਰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪ੍ਰਬੰਧ ਨਹੀਂ ਕੀਤੇ ਗਏ, ਉਸ ਦੇ ਹਾਲਾਤ ਨਜ਼ਰ ਆ ਰਹੇ ਨੇ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਂ ਠਾਣਾ ਸਿੰਘ ਹੈ ਜੀ।
ਅਸੀਂ ਕੀ ਕਹਿਣਾ ਚਾਹੋਗੇ ਜਿਹੜੇ ਪਿੰਡ ਦੇ ਅੱਜ ਹਾਲਾਤ ਹੈ?
ਉਹ ਅਸੀਂ ਜੀ ਇੱਥੇ ਹੀ ਰਹਿੰਦੇ ਹੁੰਦੇ ਸਾਂ, ਇੱਥੇ ਗੁਰਦੁਆਰਾ ਸਾਹਿਬ ਸਾਡਾ ਘਰ ਸੀ। 35 ਸਾਲਾਂ ਤੋਂ ਇਹ ਮਤਲਬ ਆ ਰਹੀ ਹੈ ਦਿੱਕਤ ਬਹੁਤ ਜ਼ਿਆਦਾ। ਇੱਥੇ ਸਮੇਂ ਦੀ ਸਰਕਾਰ ਨੇ ਬਹੁਤ ਪੈਸਾ ਦਿੱਤਾ, ਇਹ ਗੱਲ ਨਹੀਂ ਵੀ ਪੈਸਾ ਨਹੀਂ ਆਇਆ ਛੱਪੜ ਨੂੰ, ਬਹੁਤ ਪੈਸਾ ਦਿੱਤਾ ਹੈ, ਪਰ ਉਹ ਪੈਸੇ ਦਾ ਨਾ ਸਹੀ ਇਸਤੇਮਾਲ ਨਹੀਂ ਹੋਇਆ। ਜੇ ਹੁਣ ਇੱਥੇ ਜੋ ਸਾਰਿਆਂ ਨੂੰ ਹੀ ਪਤਾ ਸੀਗਾ ਵੀ ਇੱਥੇ ਪਾਣੀ ਨਹੀਂ ਨਿਕਲਦਾ ਸਾਡੇ ਪਿੰਡ ਦਾ, ਇੱਥੋਂ ਛੱਪੜ ਨੂੰ ਪੱਕਾ ਕਰਨ ਨਾਲੋਂ ਚਾਹੇ ਆ ਮਤਲਬ ਮਾਡਲ ਬਣਾਉਣ ਨਾਲੋਂ ਇੱਥੇ ਸੀਵਰੇਜ ਪਾਇਆ ਜਾਂਦਾ, ਸੀਵਰੇਜ ਪਾ ਕੇ ਪਿੰਡ ਦਾ ਨਿਕਾਸ ਕੀਤਾ ਜਾਂਦਾ। ਨਾਲੇ ਤਾਂ ਸਕੂਲ, ਗੁਰਦੁਆਰਾ, ਡੇਰਾ ਸਾਹਿਬ ਇਹ ਸਭ ਬਚ ਜਾਂਦੇ। ਉਧਰੋਂ ਗਰੀਬ ਗੁਰਬੇ ਦਾ ਬਹੁਤ ਬੁਰਾ ਹਾਲ ਹੈ। ਇੱਥੇ ਜਿਹੜੇ ਜ਼ਿਮੀਂਦਾਰ ਆ ਪਸ਼ੂਆਂ ਵਾਸਤੇ ਪੱਠੇ ਪੁੱਠੇ ਲੈਣ ਜਾਂਦੇ, ਉਹਨਾਂ ਦਾ ਬਹੁਤ ਬੁਰਾ ਹਾਲ ਹੈ, ਬਹੁਤ ਦੂਰ ਦੀ ਹੋ ਕੇ ਜਾਣਾ ਪੈਂਦਾ ਹੈ। ਅਸੀਂ ਤਾਂ ਇਸ ਕਰਕੇ ਮਤਲਬ ਬੇਨਤੀ ਕਰਦੇ ਹਾਂ ਜੀ ਵੀ ਸਾਡਾ ਹੋਰ ਕੋਈ ਹੱਲ ਕਰਨ ਨਾਲੋਂ ਸਾਡੇ ਪਾਣੀ ਦਾ ਸੀਵਰੇਜ ਪਾ ਕੇ ਸਾਡਾ ਪਾਣੀ ਬਾਹਰ ਕੱਢਿਆ ਜਾਵੇ। ਇਹਦੀ
ਸਰਕਾਰਾਂ ਤਾਂ ਕਹਿੰਦੀ ਸਮਾਰਟ ਸਕੂਲ ਬਣਾਤੇ, ਸਮਾਰਟ ਸਕੂਲ ਦਾ ਹਾਲ।
ਸਮਾਰਟ ਸਕੂਲ ਤਾਂ ਹੈਗਾ ਜੀ, ਸਮਾਰਟ ਸਕੂਲ ਪਾਣੀ 'ਚ ਡੁੱਬਿਆ ਹੋਇਆ ਜੀ। ਉਹ ਸਕੂਲ ਬਣਨ ਦਾ ਵੀ ਫੇਰ ਹੀ ਫਾਇਦਾ ਨਾ ਜੇ ਸਮਾਰਟ ਸਕੂਲ ਦੇ ਵਿੱਚ ਬੱਚੇ ਬਹਿਣ। ਹੁਣ ਮਾਸਟਰ ਇੱਥੇ ਆਉਂਦੇ ਆ ਜੀ, ਉਹ ਵਿਚਾਰੇ ਟਰਾਲੀਆਂ ਚੜ੍ਹ ਕੇ, ਗੱਡੀਆਂ ਚੜ੍ਹ ਕੇ, ਬਲਦਾਂ ਤੇ ਚੜ੍ਹ ਕੇ ਉਹ ਵਿਚਾਰੇ ਉੱਥੇ ਬੱਚਿਆਂ ਕੋਲ ਜਾਂਦੇ ਆ। ਹੁਣ ਬੱਚੇ ਇੱਥੇ ਆਉਣ ਤਾਂ ਮਾਸਟਰ ਆਉਣ, ਹੁਣ ਮਾਸਟਰ ਆ ਕੇ ਵੀ ਕੀ ਕਰਨ?
ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ।
ਪੜ੍ਹਾਈ ਦਾ ਬਹੁਤ ਨੁਕਸਾਨ ਹੋ ਰਿਹਾ ਜੀ। ਬਾਕੀ ਇੱਥੇ ਨੁਕਸਾਨ ਤਾਂ ਹੋਣੇ ਹੋਣਾ, ਹੋਰ ਬਹੁਤ ਨੁਕਸਾਨ ਹੋ ਰਿਹਾ ਜੀ। ਹੁਣ ਬੱਚੇ ਆ ਜੀ, ਹੁਣ ਇੱਥੇ ਬੱਚੇ ਆਉਂਦੇ ਆ, ਜੇ ਕੋਈ ਬੱਚਾ ਡੁੱਬ ਗਿਆ, ਉਹ ਮਾਸਟਰ ਜ਼ਿੰਮੇ ਪੈ ਜਾਊਗਾ ਵੀ ਮਾਸਟਰਾਂ ਨੇ ਖਿਆਲ ਕੀਤਾ। ਮਾਸਟਰ ਨੂੰ ਕਿੱਥੇ ਬਹਿ ਕੇ ਖਿਆਲ ਕਰਨਾ ਜੀ ਉਹਨਾਂ ਦਾ?
ਕੀ ਮੰਗ ਕੀ ਕਰਦੇ ਬਾਈ ਸਰਕਾਰ ਤੋਂ?
ਸਰਕਾਰ ਤੋਂ ਮੰਗ ਇਹ ਕਰਦੇ ਜੀ, ਇੱਕ ਤਾਂ ਸਾਡੇ ਉਹ ਟਰਾਂਸਫਾਰਮਰ ਲੱਗਾ ਪਿਆ ਜੀ ਪਾਣੀ 'ਚ, ਇਹ ਕਿਤੇ ਵੀ ਮਤਲਬ ਹੋ ਸਕਦਾ ਛਾਂਟ। ਤੇ ਅਸੀਂ ਮੰਗ ਇਹੀ ਕਰਦੇ ਹਾਂ ਵੀ ਜੋ ਮਤਲਬ ਸਾਡੇ ਪਿੰਡ ਦਾ ਸੀਵਰੇਜ ਦਾ ਪਾਣੀ, ਇਹਦੀ ਨਿਕਾਸੀ ਕੀਤੀ ਜਾਵੇ, ਠੀਕ ਹੈ, ਮਾਰਕੀਟ ਕਮੇਟੀ ਬਣਾਈ ਜਾਵੇ। ਉਹ ਅੱਗੇ ਨਰੇਗਾ ਨੇ ਮਾੜਾ ਜਿਹਾ ਕੀਤਾ ਸੀਗਾ ਇੰਤਜ਼ਾਮ, ਆਪਣਾ ਇਤਰਾਜ਼ ਕਰਤਾ ਸੀਗਾ, ਉਹ ਕਮੇਟੀ ਬਣਦੀ ਸੀਗੀ, ਉਹਦੇ ਕਰਕੇ ਹਾਂ ਕਮੇਟੀ ਕੈਂਸਲ ਹੋ ਗਈ।
ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਜਵਾਹਰ ਸਿੰਘ ਹੈ ਜੀ।
ਅਸੀਂ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਪਿੰਡ ਦੇ ਹਾਲਾਤ ਆ ਤੁਹਾਡੇ?
ਹਾਲਾਤਾਂ ਦਾ ਮੈਂ ਇਹ ਕਹਿਣਾ ਵੀ ਜੇ ਇੰਨੇ ਦਿਨ ਹੋ ਗਏ, ਪੰਜਵਾਂ ਦਿਨ ਹੋ ਗਿਆ ਮੀਂਹ ਨੂੰ, ਚੌਥਾ ਪੰਜਵਾਂ ਦਿਨ ਜੀ। ਤੇ ਜੇ ਇਹਨਾਂ ਦੀ ਸਰਕਾਰ ਮਾੜੀ ਮੋਟੀ ਜਿਹੀ ਜ਼ਿੰਮੇਵਾਰੀ ਲੈਣੀ ਚਾਹੀਦੀ ਬਾਈ ਉਹਨਾਂ ਨੂੰ। ਹੁਣ ਜਿਹੜੇ ਸਾਡੇ ਬੱਚੇ ਆ ਤੇ 500-700 ਪੜ੍ਹਦਾ ਹੈ, ਮਾਸਟਰ ਉਹਦੇ ਟਰਾਲੀਆਂ ਤੇ ਲਿਆ ਕੇ ਅਸੀਂ ਤਾਰੇ, ਟਰਾਲੀਆਂ ਤੇ ਲਗਾਏ, ਤੇ ਜੇ ਉਹ ਨਹੀਂ ਆਉਂਦੇ ਤਾਂ ਉਹਨੂੰ ਘਰੇ ਬਹਾ ਦੇਣਗੇ ਵੀ ਇਹ ਆਏ ਨਹੀਂ ਗੇ। ਉਹਨਾਂ ਦਾ ਬੱਚਿਆਂ ਦਾ ਪ੍ਰਬੰਧ ਕਰਕੇ ਸਰਕਾਰ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਨ ਤਾਂ ਲਾਵੇ ਕਿਤੇ, ਚਾਹੇ ਇਹਨਾਂ ਨੂੰ ਟੀਚਰਾਂ ਨੂੰ ਲੰਘਾਵੇ ਨਾ ਤੇ ਲਿਆਵੇ, ਕਿਸ਼ਤੀ ਲਈ ਛੱਡਣ ਇੱਥੇ ਲਿਆ ਕੇ, ਨਾ ਅਸੀਂ ਗੁਰਦੁਆਰੇ ਨੂੰ ਤੇ ਡੇਰੇ ਜਾ ਵੜਿਆ ਕਰੀਏ।
ਸਾਡੇ ਪਿੰਡ ਦਾ ਤੇ ਮੈਂ ਇਹਨਾਂ ਮਾਸਟਰਾਂ ਦਾ ਕੀ ਕਸੂਰ ਆ? ਫਿਰ ਅਸੀਂ ਆਖਣਗੇ ਆਉਂਦੇ ਨਹੀਂ, ਆ ਗਿਆ ਉਹ ਛੱਪੜ ਦਾ ਭਾਵੇਂ ਆ ਕੇ ਡੁੱਬ ਕੇ ਮੁੜ ਜਾਣ।
ਇਹ ਛੱਪੜ ਹੀ ਬਣਾਇਆ ਗਿਆ ਸੀ
ਵੀ ਇੰਨੇ ਦਿਨ ਹੋ ਯਾਰ, ਅੱਜ ਤੱਕ ਨਹੀਂ, ਅੱਜ ਹੁਣ ਤਾਂ ਆ ਜਾਂਦੇ, ਇੰਨੇ ਦਿਨ ਹੋ ਗਏ। ਅੱਗੇ ਵੀ ਵੀਡੀਓ ਜਾਵੜੀਆਂ ਉਹਨਾਂ ਕੋਲੇ ਗਈਆਂ ਨਹੀਂ ਅੱਗੇ।
ਜੀ। ਛੱਪੜ ਬਣਾਇਆ ਸੀ, ਸੁਵਿਧਾ ਵਾਸਤੇ ਬਣਾਇਆ ਸੀ ਜੀ, ਲੱਗਦਾ ਕੋਈ ਸੁਵਿਧਾ ਹੋਈ ਇਹਦੀ?
ਸੁਵਿਧਾ ਇਹਦਾ ਰੌਲਾ ਪਾਈ ਬਣਨਾ ਦਿਓ ਤੇ ਉਹਨੇ ਤਾਂ ਮਾਰਿਆ ਸਾਨੂੰ। ਜੇ ਉਹ ਨਾ ਬਣਦਾ ਤਾਂ ਛੱਪੜ ਕਿੱਲਾ ਥਾਂ ਭਰਤਾ ਉਹਨਾਂ ਨੇ।
ਕਿੰਨੇ ਕੁ ਰੁਪਏ ਲੱਗੇ ਟੋਟਲ ਇਹਦੇ ਬਣਾਉਣ ਤੇ ਲਗਭਗ ਜੀ?
ਇਹ ਤਾਂ ਲੱਗਿਆ ਹੋਣਾ ਮੇਰੇ ਹਿਸਾਬ 90 95 ਕਰੋੜ ਤਾਂ ਲੱਗਿਆ ਹੀ ਹੋਊਗਾ। ਖਾਦਾ ਇਹ ਲੱਗਿਆ ਤਾਂ ਕਿਹੜਾ ਹੈ ਉਹ ਤਾਂ ਉਹਨਾਂ ਨੂੰ ਪਤਾ ਉਹ ਜਿਹੜੇ ਜਿਹਨੇ ਲਵਾਏ ਆ ਜਿਹਨੇ।
ਜੀ। ਲੱਗਦਾ ਕੋਈ ਹਾਲਾਤ ਕਿੰਨੇ ਕੁ ਦਿਨ ਜੀ ਐਂ ਚੱਲਣਗੇ ਜੀ ਫਿਰ?
ਹਾਲਾਤ ਉਦੋਂ ਤਾਂ ਜੀ ਮੀਂਹ ਫੇਰ ਆ ਜਾਊਗਾ।
ਡਰ ਹਜੇ ਵੀ ਸਤਾਈ ਹੈ।
ਨਾ ਜੀ, ਡਰ ਨਹੀਂ ਜਾਣਾ, ਚੱਲਣਾ ਹੀ ਨਹੀਂ। ਸਕੂਲ 'ਚ ਤਾਂ ਬੱਚੇ ਆ ਨਹੀਂ ਸਕਣਗੇ। ਉਹਨਾਂ ਨੂੰ ਆ ਵੀ ਕਿਤੇ ਜਗ੍ਹਾ ਦਿਓ ਸਾਨੂੰ, ਸਰਕਾਰ ਨੂੰ ਆਖੋ।
ਸੁਣਨ ਚ ਇਹ ਵੀ ਗੱਲ ਹੈ, ਪਿਛਲੇ ਲੰਮੇ ਸਮੇਂ ਤੋਂ ਹੀ ਸਾਲਾਂ ਬੱਧੀ ਸਾਲਾਂ ਇਸ ਦੀ ਪ੍ਰੋਬਲਮ ਚੱਲਦੀ ਆ ਰਹੀ ਹੈ, ਕਦੇ ਹੱਲ ਨਹੀਂ ਕੀਤੀ ਕਿਸੇ ਨੇ।
ਹਾਲ ਜੀ ਆ ਪਾਈਪਲਾਈਨ ਪਾਉਂਦੇ ਆ, ਉਹ ਚੱਲਦੀ ਨਹੀਂ ਗੀ। ਮੋਟਰਾਂ ਪਾਣੀ ਚੱਕਦੀਆਂ, ਜਦੋਂ ਮੀਂਹ ਆ ਗਈ ਮੋਟਰ ਪਾਣੀ ਚੱਕੂ ਕਿੰਨਾ ਕੁ? ਇੱਕ ਸਾਡੇ ਚਾਰ ਚਾਰ ਕਲਾਂ ਦੇ ਘਰ ਆ ਤੇ ਇਕੱਲੇ ਘਰ ਦਾ ਨਹੀਂ ਉਹ ਮੋਟਰਾਂ ਚੱਕਦੀਆਂ ਪਾਣੀ।
ਕਿੰਨੇ ਕੁ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੀ ਦਿੱਕਤਾਂ ਆ ਰਹੀਆਂ ਜੀ?
ਇਹ ਘੱਟ ਤੋਂ ਘੱਟ 30 25 25 30 ਵਰਿਆਂ ਦਾ ਹੈ। ਪਹਿਲਾਂ ਤਾਂ ਉਹ ਧਰਤੀ ਪਾਣੀ ਸੋਖਦੀ, ਉਹ ਤਾਂ ਸੋਖ ਸਕ ਜਾਂਦਾ ਸੀ, ਤੇ ਹੁਣ ਤਾਂ ਧਰਤੀ ਵੀ ਸੋਕਣੋਂ ਹਟ ਗਈ, ਪਾਣੀ ਇੱਕ ਛੱਪੜ ਜਮਾਂ ਛੋਟਾ ਹੋ ਗਿਆ, ਮਿੱਟੀ ਨਾਲ ਭਰ ਗਿਆ, ਕੁਝ ਇਹਨਾਂ ਨੇ ਭਰਤਾ।
ਹਾਂਜੀ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕੀ ਤੁਹਾਡੀ ਪੋਸਟ ਕੀ ਇੱਥੇ ਜੀ?
ਮੈਂ ਟੀਚਰ ਹੀ ਹਾਂ ਜੀ।
ਕੀ ਕਹਿਣਾ ਚਾਹੋਗੇ ਜੀ ਜਿਹੜੇ ਹਾਲਾਤ ਹੈ ਜੀ?
ਹਾਲਾਤ ਤਾਂ ਤੁਹਾਡੇ ਸਾਹਮਣੇ ਹੀ ਦੇਖੋ, ਪਾਣੀ 4-5 ਦਿਨ ਹੋ ਗਏ ਜੀ ਖੜੇ ਨੂੰ ਇੱਥੇ, ਤੇ ਹਾਲੇ ਤਾਂ ਕੋਈ ਨਹੀਂ ਹੋਇਆਗਾ।
ਜੀ
ਹੁਣ ਜੇ ਮੋਟਰਾਂ ਚੱਲਦੀਆਂ ਤਾਂ ਉਹ ਵੀ ਪਾਣੀ ਮਾੜਾ ਮੋਟਾ ਨੀਵਾਂ ਹੋਇਆ, ਘੱਟੋ ਘੱਟ ਵੀ 10-12 ਦਿਨ ਹਜੇ ਤੱਕ ਲੱਗ ਜਾਣੇ ਆ। ਤੇ ਬੱਚਿਆਂ ਦਾ ਹੁਣ ਬੱਚੇ ਇੱਥੇ ਪਹੁੰਚ ਨਹੀਂ ਸਕਦੇਗੇ ਜੀ। ਜਿਹੜੇ ਆ ਪਿਛਲੇ ਪਾਸੇ ਕਮਰੇ ਆ, ਪੁਰਾਣੀ ਬਿਲਡਿੰਗ ਹੈ, ਤਿੰਨ ਚਾਰ ਕਮਰੇ ਆ, ਸਾਰੇ ਡੁੱਬੇ ਹੋਏ ਆ। ਤੇ ਇਹਨਾਂ ਦਾ ਕੋਈ ਨਾ ਕੋਈ ਪ੍ਰਬੰਧ ਕਰਵਾਇਆ ਜਾਵੇ ਜੀ।
ਦੱਸਿਆ ਜੀ ਕਿੰਨੇ ਕਿੰਨੇ ਕੁ ਸਾਲਾਂ ਤੋਂ ਇਹ ਪ੍ਰੋਬਲਮ ਆਉਂਦੀ ਆ ਰਹੀ ਹੈ?
ਇਹ ਮੈਨੂੰ 12-13 ਸਾਲ ਹੋ ਗਏ, ਉਦੋਂ ਤੋਂ ਆਹੀ ਹਾਲ ਹੈ ਜੀ ਇਹਨਾਂ ਦਿਨਾਂ ਦੇ ਵਿੱਚ।
ਉੱਪਰ ਵੀ ਲਿਖ ਕੇ ਕੋਈ ਭੇਜਿਆ ਜੀ ਕੋਈ?
ਹਾਂਜੀ, ਧਿਆਨ ਦੇ ਵਿੱਚ ਤਾਂ ਲਿਆਂਦਾ ਹੀ ਹੈ ਜੀ ਸੀਨੀਅਰ ਅਫਸਰਾਂ ਦੇ।
ਜੀ।
ਹਾਂਜੀ, ਪਰ ਕਾਰਵਾਈ ਹਜੇ ਤੱਕ ਕੋਈ ਨਹੀਂ ਹੋਈ ਜੀ।
ਫਿਰ ਕਿੰਨੀ ਕੁ ਪੜ੍ਹਾਈ ਦਾ ਨੁਕਸਾਨ ਤੁਹਾਨੂੰ ਲੱਗਦਾ?
ਪੜ੍ਹਾਈ ਦਾ ਨੁਕਸਾਨ ਹੀ ਹੈ ਜੀ, ਹੁਣ 15 ਦਿਨ ਸਕੂਲ ਨਹੀਂ ਲੱਗਣਾ ਗਾ ਜੀ। ਹੁਣ ਬੱਚੇ ਆ ਵੀ ਨਹੀਂ ਸਕਦੇ ਗੇ। ਹਾਲੇ।
ਕਿੰਨੇ ਕੁ ਬੱਚੇ ਇੱਥੇ ਪੜ੍ਹਦੇ ਨੇ?
ਬੱਚੇ ਹੈਗੇ ਆ 325 ਦੇ ਲਗਭਗ ਜੀ।